ਸਰਕਾਰੀ ਵਾਲੀ ਫੀਲਿੰਗ ਚੱਕਣ ਦੇ ਲਈ ਮੁੰਡੇ ਨੇ ਗੱਡੀ ਦੇ ਉੱਪਰ ਲਾਲ ਨੀਲੀ ਬੱਤੀਆਂ, ਹੂਟਰ ਤੇ ਨਾਲ ਦੇ ਨਾਲ ਹੀ ਇੱਕ ਝੰਡਾ ਜਿਹੜਾ ਆ ਉਹ ਆਪਣੀ ਗੱਡੀ ਦੇ ਉੱਪਰ ਲਗਾ ਦਿੱਤਾ। ਤਾਂ ਦੱਸ ਦਈਏ ਕਿ ਨੰਬਰ ਪਲੇਟਾਂ ਜਿਹੜੀਆਂ ਨੇ ਉਹ ਵੀ ਨਕਲੀ ਦੱਸੀਆਂ ਜਾ ਰਹੀਆਂ ਨੇ। ਤਾਂ ਸਕੋਰਪੀਓ ਗੱਡੀ ਸੀਗੀ ਜਿਸ ਦੇ ਉੱਪਰ ਅ, ਹੂਟਰ ਜਿਹੜਾ ਹੈ ਉਹ ਲਗਾਇਆ ਹੋਇਆ ਸੀ। ਗੱਡੀ ਦੇ ਉੱਪਰ ਲਾਲ ਤੇ ਨੀਲੀ ਬੱਤੀਆਂ ਜਿਹੜੀਆਂ ਨੇ ਉਹ ਲਗਾਈਆਂ ਹੋਈਆਂ ਸੀ। ਇੱਕ ਝੰਡਾ ਜਿਹੜਾ ਆ ਭਾਜਪਾ ਦਾ ਉਹ ਵੀ ਲਗਾਇਆ ਹੋਇਆ ਸੀ। ਤਾਂ ਜਦੋਂ ਕੋਈ ਪੁੱਛਦਾ ਸੀ ਕਿ ਭਾਈ ਤੂੰ ਕੀ ਹੈ, ਤਾਂ ਆਪਣੇ ਆਪ ਨੂੰ ਉਹ ਭਾਜਪਾ ਆਗੂ ਜਿਹੜਾ ਹੈ ਉਹ ਦੱਸਦਾ ਸੀ। ਜਦੋਂ ਇਸ ਗੱਲ ਦਾ ਪੁਲਿਸ ਨੂੰ ਪਤਾ ਲੱਗਿਆ ਤਾਂ ਪੁਲਿਸ ਨੇ ਉਸ ਨੂੰ ਘੇਰ ਲਿਆ। ਤਾਂ ਘੇਰਨ ਤੋਂ ਬਾਅਦ ਇੱਕ ਵੱਡਾ ਚਲਾਨ ਜਿਹੜਾ ਆ ਉਹ ਕੀਤਾ। ਤਾਂ ਦੱਸ ਦਈਏ ਪੂਰਾ ਮਾਮਲਾ ਜਿਹੜਾ ਆ ਉਹ ਲੁਧਿਆਣੇ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਲੁਧਿਆਣੇ ਦੇ ਵਿੱਚ ਇੱਕ ਸਕੋਰਪੀਓ ਗੱਡੀ ਦੇ ਵਿੱਚ ਇੱਕ ਅ, ਜਿਹੜਾ ਮੁੰਡਾ ਆ ਉਹ ਆਪਣੇ ਆਪ ਨੂੰ ਸਰਕਾਰੀ ਬੰਦਾ ਦੱਸਦਾ ਸੀ, ਕਹਿੰਦਾ ਸੀਗਾ ਕਿ ਮੈਂ ਭਾਜਪਾ ਆਗੂ ਆ। ਨਾਲ ਦੇ ਨਾਲ ਹੀ ਗੱਡੀ ਦੇ ਉੱਪਰ ਲਾਲ ਤੇ ਨੀਲੀ ਬੱਤੀਆਂ ਜਿਹੜੀਆਂ ਨੇ ਉਹ ਵੀ ਲਗਾ ਕੇ ਘੁੰਮਦਾ ਸੀਗਾ, ਭਾਜਪਾ ਦਾ ਝੰਡਾ ਜਿਹੜਾ ਹੈ ਉਹ ਲਗਾ ਕੇ ਘੁੰਮਦਾ ਸੀ, ਨਾਲ ਹੀ ਗੱਡੀ ਦੇ ਵਿੱਚ ਹੂਟਰ ਜਿਹੜੇ ਨੇ ਉਹ ਵੀ ਲਗਾਏ ਹੋਏ ਸੀ। ਤਾਂ ਜਦੋਂ ਪੁਲਿਸ ਨੇ ਉਸ ਨੂੰ ਘੇਰ ਲਿਆ ਤਾਂ ਇਹ ਵੀ ਨਿਕਲ ਕੇ ਸਾਹਮਣੇ ਆਇਆ ਕਿ ਜਾਲੀ ਨੰਬਰ ਪਲੇਟਾਂ ਜਿਹੜੀਆਂ ਨੇ ਉਹ ਗੱਡੀ ਤੇ ਲਗਾ ਕੇ ਘੁੰਮ ਰਿਹਾ ਸੀਗਾ।